Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੂਰ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ, ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਜਗਤ ਸੁਆਮੀ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਓਹਾ ਜੋਤ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ। ਨਾਨਕ ਗੁਰੂ ਗੋਬਿੰਦ ਸਿੰਘ ਪੂਰਨ ਗੁਰ ਅਵਤਾਰ, ਜਗਮਗ ਜੋਤ ਬਿਰਾਜ ਰਹੀ ਸ਼੍ਰੀ ਅਵਚਲ ਨਗਰ ਮਝਾਰ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਖਾਲਸਾ ਜੀ, ਉਹੀ ਜੋਤ ਅੱਜ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਹੈ। ਉਹੀ ਜੋਤ ਪ੍ਰਗਟ ਹੈ ਜੋ ਉਹ ਜੋਤ ਗੁਰੂ ਨਾਨਕ ਸਾਹਿਬ ਜੀ ਵਾਲੀ, ਜੋ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਵਿੱਚ ਵਿਚਰੀ ਹੈ। ਖਾਲਸਾ ਜੀ, ਇਹ ਉਹੀ ਜੋਤ ਹੈ ਜਿਹੜੀ ਸ਼ਬਦਾ ਰੂਪ ਬਣ ਕੇ, ਸ਼ਬਦਾ ਅਵਤਾਰ ਬਣ ਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਹਾਜ਼ਰ ਨਾਜ਼ਰ ਵਸ ਰਹੀ ਹੈ। ਤੇ ਖਾਲਸਾ ਜੀ, ਉਸਾ ਹੀ ਬਲ ਹੈ, ਉਸੀ ਸਮਰੱਥਾ ਹੈ, ਉਹੀ ਸਰੂਪ ਹੈ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਜੋ ਬਾਣੀ ਰਚਨਾ ਕੀਤੀ ਹੈ, ਜੋ ਬਾਕੀ ਸਰੂਪਾਂ ਨੇ ਰਚਨਾ ਕੀਤੀ ਹੈ ਖਾਲਸਾ ਜੀ, ਉਹ ਬਾਣੀ ਦਾ ਕੋਈ ਪਾਰਾਵਾਰ ਨਹੀਂ। ਉਸ ਬਾਣੀ ਵਿੱਚ ਐਸੇ ਖਜ਼ਾਨੇ ਹਨ, ਜਿਹੜਾ ਕੋਈ ਖਾਲਸਾ ਜੀ ਇਸ ਬਾਣੀ ਦਾ ਪੱਲਾ ਫੜਦਾ ਹੈ, ਇਸ ਬਾਣੀ ਰੂਪੀ ਸਮੁੰਦਰ ਦੇ ਵਿੱਚ ਖਾਲਸਾ ਜੀ ਚੁੱਭੀ ਲਾਉਂਦਾ ਹੈ, ਉਹਨੂੰ ਬਹੁਤ ਕੁਝ ਪ੍ਰਾਪਤ ਹੁੰਦਾ ਹੈ। ਤੇ ਜੇ ਖਾਲਸਾ ਜੀ ਕੋਈ ਬਾਹਰ ਕਿਨਾਰੇ ਬੈਠਾ ਹੀ ਵੇਖੀ ਜਾਵੇ ਵੀ ਇਹ ਪਾਣੀ ਹੈ, ਠੰਡਾ ਹੋਵੇਗਾ ਕਿ ਗਰਮ ਹੋਵੇਗਾ, ਕੀ ਇਹਦਾ ਸਵਾਦ ਹੋਵੇਗਾ, ਸੋ ਜੇ ਬਾਹਰ ਬੈਠਾ ਵਿਚਾਰੀ ਜਾਵੇ ਤੇ ਖਾਲਸਾ ਜੀ ਉਹ ਚੁੱਭੀ ਦਾ ਆਨੰਦ ਨਹੀਂ ਲੈ ਸਕਦਾ। ਇਸੇ ਕਰਕੇ ਭਾਈ ਬਾਣੀ ਨੂੰ ਵਿਚਾਰਨਾ ਪਵੇਗਾ, ਪੜ੍ਹਨਾ ਪਵੇਗਾ, ਸੁਣਨਾ ਪਵੇਗਾ, ਬਾਣੀ ਦਾ ਅਭਿਆਸ ਕਰਨਾ ਪਵੇਗਾ, ਭਜਨ ਕਰਨਾ ਪਵੇਗਾ, ਫਿਰ ਖਾਲਸਾ ਜੀ ਪਤਾ ਲੱਗਦਾ ਹੈ ਧੰਨ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਕੀ ਕੀ ਬਰਕਤਾਂ ਨੇ। ਤੇ ਜੇ ਖਾਲਸਾ ਜੀ ਬਾਣੀ ਇੱਕ ਪਾਠ ਕੀਤਾ ਤੇ 1000 ਬੰਦੇ ਦੀ ਚੁਗਲੀ ਕੀਤੀ ਹੈ, ਫਿਰ ਇਹ ਬਾਣੀ ਦਾ ਕੋਈ ਵੀ ਖਾਲਸਾ ਜੀ ਜਿਹੜਾ ਅਸਰ ਫਲ ਪ੍ਰਾਪਤ ਨਹੀਂ ਹੁੰਦਾ। ਮਹਾਰਾਜ ਦੀ ਬਾਣੀ ਪੜ੍ਹਨ ਲੱਗਿਆਂ ਸੰਕੋਚ ਕਰਨਾ। ਜਿਵੇਂ ਕਈ ਖਾਲਸਾ ਜੀ ਅਭਿਆਸ ਕਰਦੇ, 40 ਦਿਨ ਦਾ ਅਭਿਆਸ ਰੱਖ ਲੈਂਦੇ ਜਾਂ ਚੁਪਹਿਰਿਆਂ ਦੀ ਸੇਵਾ ਰੱਖ ਲੈਂਦੇ ਜਾਂ ਹੋਰ ਕਈ ਜਾਪ ਕਰਦੇ। ਖਾਲਸਾ ਜੀ, ਇਹਦੇ ਵਿੱਚ ਕੁਝ ਗੱਲਾਂ ਦਾ ਧਿਆਨ ਰੱਖਣਾ ਹੁੰਦਾ। ਉਹ ਕਿਹੜੀਆਂ? ਜਦੋਂ ਅਸੀਂ ਜਾਪ ਸ਼ੁਰੂ ਕਰਨਾ, ਸਭ ਤੋਂ ਪਹਿਲਾਂ ਤੇ ਮਹਾਰਾਜ ਜੀਆਂ ਨੇ ਇੱਕ ਬਚਨ ਕੀਤਾ ਵੀ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਨੀ, ਉਹਦੇ ਉੱਪਰ ਜਪਜੀ ਸਾਹਿਬ ਜੀਆਂ ਦਾ ਸੰਪੂਰਨ ਪਾਠ ਤੇ ਸੰਪੂਰਨ ਸ੍ਰੀ ਆਨੰਦ ਸਾਹਿਬ ਜੀ ਦਾ ਪਾਠ ਕਰਨਾ। ਫਿਰ ਉਸ ਤੋਂ ਬਾਅਦ ਖਾਲਸਾ ਜੀ ਸੁਚਮਤਾਈ ਦੇ ਨਾਲ ਉਹ ਜਿਹੜੀ ਦੇਗ ਹੈ, ਕੜਾਹ ਪ੍ਰਸ਼ਾਦ ਹੈ, ਉਹਨੂੰ ਢੱਕ ਲੈਣਾ, ਨਾ ਜੂਠੇ ਹੱਥ ਲਾਉਣੇ ਆ, ਨਾ ਉਹਨੂੰ ਯੂਜ਼ ਕਰਨਾ ਹੈ, ਨਾ ਖਾਲਸਾ ਜੀ ਜਿਹਦੇ ਵਿੱਚ ਬਣਾਈ ਉਹ ਕੜਾਹੀ ਧੋਣੀ ਹੈ, ਨਾ ਕੋਈ ਖੁਰਪਾ ਧੋਣਾ ਹੈ, ਨਾ ਉਹ ਵਿੱਚ ਕਿਣਕੇ ਜਿਹੜੇ ਕੜਾਹ ਦੇ ਉਹ ਬਾਹਰ ਸੁੱਟਣੇ ਨੇ, ਉਹਨਾਂ ਨੂੰ ਇਉਂ ਦੀ ਇਉਂ ਰਹਿਣ ਦੇਣਾ।
ਤੇ ਜਿਹੜੀ ਖਾਲਸਾ ਜੀ ਕੜਾਹ ਪ੍ਰਸ਼ਾਦ ਦੀ ਦੇਗ ਹੋਵੇਗੀ, ਜਿੱਥੇ ਤੁਸੀਂ ਮਹਾਰਾਜ ਦੀਆਂ ਪੋਥੀਆਂ ਪ੍ਰਕਾਸ਼ ਕੀਤੀਆਂ ਹੋਣਗੀਆਂ ਜਾਂ ਕੋਈ ਕਮਰਾ ਹੋਵੇਗਾ ਜਾਂ ਕੁਝ ਵੀ ਨਹੀਂ ਹੈ, ਜਿੱਥੇ ਤੁਸੀਂ ਉੱਦਾਂ ਹੀ ਖੜ੍ਹ ਕੇ ਕਰਨੀ ਹੈ ਅਰਦਾਸ, ਤੇ ਤੁਸੀਂ ਉਹਨੂੰ ਕੱਜ ਕੇ ਠੰਡਾ ਕਰ ਲੈਣਾ ਕੜਾਹ ਪ੍ਰਸ਼ਾਦ ਨੂੰ। ਠੰਡਾ ਕਰਨ ਤੋਂ ਬਾਅਦ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਬੇਨਤੀ ਕਰਨੀ, ਮੂਲ ਮੰਤਰ 5 ਪੜ੍ਹ ਲਓ, ਸ਼੍ਰੀ ਆਨੰਦ ਸਾਹਿਬ ਦੀਆਂ 6 ਪੌੜੀਆਂ ਪੜ੍ਹ ਲਓ, ਸ਼੍ਰੀ ਜਪਜੀ ਸਾਹਿਬ ਦਾ ਪਾਠ ਕਰ ਲਓ। ਉਸ ਤੋਂ ਬਾਅਦ ਖਲੋ ਕੇ ਮਹਾਰਾਜ ਦੇ ਕੋਲ ਅਰਦਾਸ ਕਰੋ। ਅਰਦਾਸ ਬੇਨਤੀ ਕਰਕੇ ਮਹਾਰਾਜ ਦੇ ਚਰਨਾਂ ਵਿੱਚ ਦੱਸੋ ਕਿ ਸਤਿਗੁਰੂ ਜੀ, ਆਹ ਵਾਲੀ ਮੈਨੂੰ ਦਿੱਕਤ ਹੈ, ਆਹ ਵਾਲੀ ਮੁਸ਼ਕਲ ਹੈ, ਮਹਾਰਾਜ ਜੀ ਇਹ ਮੋਰਚਾ ਅੜਿਆ ਹੋਇਆ, ਕਿਰਪਾ ਕਰਿਓ, ਸਾਰੇ ਮੋਰਚੇ ਮਹਾਰਾਜ ਤੋੜ ਦਿਓ, ਚੜ੍ਹਦੀ ਕਲਾ ਵਰਤਾ ਦਿਓ, ਤੰਦਰੁਸਤੀ ਮਿਲ ਜਾਵੇ, ਕੰਮਕਾਜ ਚੱਲ ਪੈਣ, ਜੋ ਵੀ ਤੁਹਾਡੀ ਭਾਈ ਅਰਦਾਸ ਹੋਵੇਗੀ ਕਰਕੇ ਉਹ ਤੋਂ ਬਾਅਦ ਕਹਿਣਾ, ਮਹਾਰਾਜ ਜੀ ਤੁਹਾਡੀਆਂ ਦਿੱਤੀਆਂ ਦਾਤਾਂ ਵਿੱਚੋਂ ਕੜਾਹ ਪ੍ਰਸ਼ਾਦ ਦੀ ਦੇਗ ਆਪ ਜੀ ਨੇ ਮਿਹਰ ਕਰਕੇ ਸਜਾਈ ਹੈ, ਆਪ ਜੀ ਦੀ ਦਇਆ ਹੋਵੇ ਮਹਾਰਾਜ, ਭੁੱਲ ਚੁੱਕ ਦੀ ਮਾਫ ਕਰਨੀ ਤੇ ਭੋਗ ਲਾਓ। ਮੁਆਫੀ ਮੰਗ ਕੇ ਖਾਲਸਾ ਜੀ ਸ਼੍ਰੀ ਸਾਹਿਬ ਦੇ ਨਾਲ ਭੋਗ ਲਾ ਲੈਣਾ ਤੇ ਫਿਰ ਮਹਾਰਾਜ ਦੇ ਅਗਾੜੀ ਅਰਦਾਸ ਬੇਨਤੀ 'ਚ ਇਹੋ ਹੀ ਕਹਿਣਾ ਕਿ ਸਤਿਗੁਰੂ ਜੀ ਮੈਂ ਸਵਾ ਮਹੀਨਾ ਜਾਂ 2 ਮਹੀਨੇ ਜਾਂ 1.25 ਲੱਖ ਪਾਠ ਜਾਂ 1.25 ਲੱਖ ਜਪਜੀ ਸਾਹਿਬ ਦਾ ਪਾਠ ਜਾਂ 1.25 ਲੱਖ ਮੂਲ ਮੰਤਰ, ਜੋ ਵੀ ਤੁਸੀਂ ਕਰਨਾ ਹੋਵੇ, ਜੋ ਵੀ ਜਾਪ ਰੱਖਣਾ ਹੋਵੇ, ਮਹਾਰਾਜ ਜੀ ਉਹ ਮੈਂ ਕਰੂੰਗੀ, ਮੇਰੇ ਤੇ ਮਿਹਰ ਕਰੋ, ਮੇਰਾ ਕਾਰਜ ਫਤਿਹ ਹੋ ਜਾਵੇ। ਇੱਦਾਂ ਅਰਦਾਸ ਕਰਕੇ ਖਾਲਸਾ ਜੀ ਫਿਰ ਉਹ ਸ਼ੁਰੂ ਕਰ ਲੈਣਾ ਜਾਪ। ਜਾਪ ਸ਼ੁਰੂ ਕਰਨ ਤੋਂ ਬਾਅਦ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ? ਜਾਪ ਸ਼ੁਰੂ ਕਰਨ ਤੋਂ ਬਾਅਦ ਖਾਲਸਾ ਜੀ ਬੋਲਣ ਤੇ ਸੰਕੋਚ ਕਰਨਾ ਹੈ। ਮਾੜਾ ਲਫ਼ਜ਼ ਨਹੀਂ ਕਿਸੇ ਨੂੰ ਬੋਲਣਾ, ਨਿੰਦਿਆ ਵਾਲਾ ਸ਼ਬਦ ਨਹੀਂ ਬੋਲਣਾ, ਈਰਖਾ ਵਾਲਾ ਬੋਲ ਨਹੀਂ ਬੋਲਣਾ, ਮਾੜਾ ਨਹੀਂ ਕਿਸੇ ਦਾ ਮਨ ਵਿੱਚ ਚਿਤਵਣਾ। ਇਹ ਕੋਸ਼ਿਸ਼ ਕਰਨੀ ਹੈ ਕਿ ਮਨ ਵਿੱਚ ਸਿਮਰਨ ਚੱਲੇ, Waheguru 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 ਦਾ ਜਾਪ ਹੋਵੇ, ਮੂਲ ਮੰਤਰ ਦਾ ਅਭਿਆਸ ਹੋਵੇ, ਜਾਂ ਜਿਹੜਾ ਜਾਪ ਤੁਸੀਂ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਕਰਦੇ ਹੋ, ਜਿਹੜਾ ਜਿਸ ਕਾਰਜ ਵਾਸਤੇ ਰੱਖਿਆ ਉਸੇ ਜਾਪ ਦਾ ਜਾਪ ਜਪ ਲਓ। ਇੱਦਾਂ ਖਾਲਸਾ ਜੀ ਇਹ ਸੰਕੋਚ ਰੱਖਣ ਦੇ ਨਾਲ ਫਿਰ ਅਰਦਾਸ ਪ੍ਰਵਾਨ ਹੁੰਦੀ ਹੈ, ਸਾਡਾ ਜਪਿਆ ਹੋਇਆ ਜਾਪ ਫਿਰ ਕਲਾ ਵਰਤਾਉਂਦਾ। ਤੇ ਅਸੀਂ ਇਸ ਤੋਂ ਉਲਟ ਕਰਦੇ ਹਾਂ, ਨਾ ਤੇ ਖਾਲਸਾ ਜੀ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਂਦੇ ਹਾਂ, ਨਾ ਅਰਦਾਸ ਕਰਦੇ ਹਾਂ, ਸਿੱਧਾ ਸ਼ੁਰੂ ਕਰ ਲੈਂਦੇ ਹਾਂ। ਉਹ ਨਾ ਨੇਪਰੇ ਚੜ੍ਹਦਾ, ਇੱਕ ਦਿਨ ਨਾਗਾ ਪੈ ਗਿਆ, ਇੱਕ ਦਿਨ ਕਰ ਲਿਆ, ਇੱਕ ਦਿਨ ਨਾਗਾ ਪੈ ਗਿਆ, ਇੱਕ ਦਿਨ ਕਰ ਲਿਆ, ਐਵੇਂ ਉਹ ਗੱਲ ਨਹੀਂ ਬਣਦੀ। ਲਗਾਤਾਰ ਨਿਰੰਤਰ ਮਹਾਰਾਜ ਦੀ ਕਿਰਪਾ ਸਦਕਾ ਉਹ ਭਜਨ ਕਰਨਾ ਜੋ ਰੱਖਿਆ ਹੁੰਦਾ। ਸੋ ਮਹਾਰਾਜ ਫਿਰ ਕਿਰਪਾ ਕਰਨਗੇ। ਸੋ ਸਤਿਗੁਰ ਦੀ ਕਿਰਪਾ ਨਾਲ ਅਸੀਂ ਇਹਨਾਂ ਗੱਲਾਂ ਦਾ ਧਿਆਨ ਨਹੀਂ ਰੱਖਦੇ। ਫਿਰ ਖਾਲਸਾ ਜੀ ਕੋਈ ਸਮਾਂ ਨਹੀਂ ਸਾਡਾ, ਅਸੀਂ ਕੰਮਾਂ ਕਾਜਾਂ ਨੂੰ ਅਹਿਮੀਅਤ ਦਿੰਦੇ ਹਾਂ। ਕੋਈ ਜੇ ਸਵੇਰੇ ਅੰਮ੍ਰਿਤ ਵੇਲੇ ਪਾਠ ਨਾ ਕੀਤਾ, ਕਹਿਣਾ ਕੋਈ ਨਹੀਂ ਦੁਪਹਿਰ ਕਰ ਲਾਂਗੇ, ਦੁਪਹਿਰ ਨੂੰ ਚੇਤਾ ਨਹੀਂ ਆਉਂਦਾ, ਰਾਤ ਨੂੰ ਸੌਣ ਲੱਗਿਆ ਚੇਤਾ ਆਉਣਾ, ਉਹ ਅੱਜ ਤੇ ਪਾਠ ਹੀ ਨਹੀਂ ਕੀਤਾ। ਤੇ ਖਾਲਸਾ ਜੀ ਐਵੇਂ ਫਿਰ ਕਿਹੜੀ ਚੀਜ਼ ਪ੍ਰਾਪਤ ਹੋਵੇਗੀ? ਜਿਹੜਾ ਜੇ ਕਿਸੇ ਕਾਰਜ ਵਾਸਤੇ ਪਾਠ ਕਰਨਾ ਹੈ, ਫਿਰ ਉਸੇ ਸਮੇਂ ਦੇ ਉੱਤੇ ਉਹੀ ਵਕਤ ਰੱਖੋ, ਉਸ ਵਕਤ ਨੂੰ ਅਹਿਮੀਅਤ ਦਿਓ। ਅੰਮ੍ਰਿਤ ਵੇਲੇ ਰੱਖ ਲਓ ਖਾਲਸਾ ਜੀ, ਅੰਮ੍ਰਿਤ ਵੇਲੇ ਜਾਗਣਾ ਸ਼ੁਰੂ ਕਰ ਦਿਓ, ਮਹਾਰਾਜ ਦੀ ਕਿਰਪਾ ਵਰਤ ਜੇਗੀ। ਸੋ ਇੱਦਾਂ ਮਹਾਰਾਜ ਜੀ ਅਰਦਾਸਾਂ ਬੇਨਤੀਆਂ ਪ੍ਰਵਾਨ ਕਰਦੇ। ਹੁਣ ਖਾਲਸਾ ਜੀ ਇਹ ਗੱਲ ਤਾਂ ਕੀਤੀ ਹੈ ਕਿ ਬਹੁਤੀ ਸੰਗਤ ਇਹੋ ਹੀ ਲਾਂਭਾ ਦੇਈ ਜਾਂਦੀ, ਅਸੀਂ ਤੇ ਜਾਪ ਵੀ ਕੀਤੇ, ਅਸੀਂ ਪਾਠ ਵੀ ਕੀਤੇ, ਤੇ ਜਦੋਂ ਉਹਨਾਂ ਨੂੰ ਪੁੱਛੀਦਾ ਵੀ ਤੁਸੀਂ ਅਰਦਾਸ ਬੇਨਤੀ ਕਰਕੇ ਸ਼ੁਰੂ ਕਰਦੇ ਹੋ, ਤੇ ਖਾਲਸਾ ਜੀ ਕਹਿੰਦੇ ਅਸੀਂ ਨਹੀਂ ਅਰਦਾਸ ਕੀਤੀ, ਅਸੀਂ ਤੇ ਸਿੱਧਾ ਸ਼ੁਰੂ ਕਰ ਲਿਆ। ਸੋ ਇੱਦਾਂ ਹੀ ਭਾਈ ਰੋਜ਼ ਜਿੱਦਾਂ ਮੰਨ ਲਓ ਅੱਜ ਜਾਪ ਸ਼ੁਰੂ ਕੀਤਾ, ਪਹਿਲਾਂ ਅਰਦਾਸ ਕਰਨੀ ਛੋਟੀ ਵੀ ਧੰਨ ਗੁਰੂ ਨਾਨਕ ਸਾਹਿਬ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਮਹਾਰਾਜ ਸੱਚੇ ਪਾਤਸ਼ਾਹ ਜੀ, ਮੈਂ ਆਹ ਪਾਠ ਐਸ ਕਾਰਜ ਵਾਸਤੇ ਕਰਨ ਲੱਗੀ ਹਾਂ, ਕਿਰਪਾ ਕਰਿਓ। ਇੱਦਾਂ ਮਹਾਰਾਜ ਕੋਲੋਂ ਆਗਿਆ ਮੰਗ ਕੇ ਸ਼ੁਰੂ ਕਰ ਲੈਣਾ। ਜਦੋਂ ਕਰ ਲਿਆ, ਅੱਧਾ ਘੰਟਾ ਕਰ ਲਿਆ ਜਾਂ ਘੰਟਾ ਕਰ ਲਿਆ ਜਾਂ 1.5 ਘੰਟਾ ਜਾਂ 2.5 ਘੰਟੇ ਜਾਪ ਕਰ ਲਿਆ, ਫਿਰ ਉਸ ਤੋਂ ਬਾਅਦ ਮਹਾਰਾਜ ਅਗਾੜੀ ਅਰਦਾਸ ਕਰਨੀ, ਸੱਚੇ ਪਾਤਸ਼ਾਹ ਆਪਨੇ ਮਿਹਰ ਕਰਕੇ ਆਹ ਵਾਲਾ ਕਾਰਜ ਸੀ ਮਹਾਰਾਜ, ਉਹਦੇ ਕਾਰਜ ਵਾਸਤੇ ਜੋ ਆਪ ਜੀ ਨੇ ਜਾਪ ਸ਼ੁਰੂ ਕਰਵਾਏ, ਉਹ ਮਹਾਰਾਜ ਜੀ ਆਪ ਨੇ ਸੰਪੂਰਨ ਕਰਾਏ ਨੇ, ਕਿਰਪਾ ਕਰਿਓ, ਲੇਖੇ ਵਿੱਚ ਲਾਇਓ। ਇੱਦਾਂ ਬੇਨਤੀ ਕਰਕੇ ਹੀ ਉੱਠਣਾ। ਤੇ ਕਈ ਖਾਲਸਾ ਜੀ ਜਾਪ ਕਰਦੇ ਕਰਦੇ ਹੀ ਰੋਟੀ ਵਿੱਚ ਧਿਆਨ ਹੁੰਦਾ ਹੈ, ਬੱਚਿਆਂ ਵੱਲ ਧਿਆਨ ਹੁੰਦਾ ਹੈ, ਕੰਮਾਂ ਕਾਜਾਂ ਵੱਲ ਧਿਆਨ ਹੁੰਦਾ ਹੈ। ਕਈ ਜਾਪ ਕਰਦੇ ਕਰਦੇ ਉੱਠ ਕੇ ਬਾਹਰ ਆ ਜਾਂਦੇ, ਕੋਈ ਕਹਿੰਦਾ ਮੈਂ ਤੁਰ ਫਿਰ ਕੇ ਕਰ ਸਕਦਾ। ਖਾਲਸਾ ਜੀ, ਜਿਹੜਾ ਧਿਆਨ ਇਕਾਗਰ ਬੈਠ ਕੇ ਹੋਣਾ, ਚੌਂਕੜੀ ਮਾਰ ਕੇ ਹੋਣਾ, ਤੁਰਦਿਆਂ ਫਿਰਦਿਆਂ ਨਹੀਂ ਹੋਣਾ। ਤੁਰਦਿਆਂ ਫਿਰਦਿਆਂ ਉਦੋਂ ਹੋਊਗਾ ਜਦੋਂ ਤੁਹਾਡਾ ਜਿਹੜਾ ਧਿਆਨ ਹੈ ਇਕਾਗਰ ਹੋ ਗਿਆ। ਜਦੋਂ ਤੁਹਾਨੂੰ ਚੌਂਕੜੀ ਮਾਰਦਿਆਂ ਨੂੰ ਘੱਟੋ ਘੱਟ 6 ਮਹੀਨੇ ਹੋ ਗਏ, 8 ਮਹੀਨੇ ਹੋ ਗਏ, ਫਿਰ ਮਹਾਰਾਜ ਦੀ ਕਿਰਪਾ ਵਰਤਣ ਲੱਗ ਪੈਂਦੀ ਹੈ। ਤੇ ਫਿਰ ਜਿਹੜਾ ਧਿਆਨ ਹੈ ਖਾਲਸਾ ਜੀ, ਇਹ ਇਕਾਗਰ ਹੋਣ ਲੱਗ ਪੈਂਦਾ ਤੇ ਫਿਰ ਬੰਦਾ ਤੁਰਦਾ ਫਿਰਦਾ ਵੀ ਧਿਆਨ ਲਾ ਕੇ ਜਾਪ ਜਪੀ ਜਾਂਦਾ। ਫਿਰ ਐਵੇਂ ਮਹਾਰਾਜ ਦੇ ਦਰ ਖਾਲਸਾ ਜੀ ਅਰਦਾਸ ਬੇਨਤੀ ਪ੍ਰਵਾਨ ਹੁੰਦੀ। ਸੋ ਮਹਾਰਾਜ ਦੇ ਨਾਮ ਤੋਂ ਬਿਨਾਂ ਖਾਲਸਾ ਜੀ ਹੋਰ ਕੋਈ ਵੀ ਆ ਜਿਹੜਾ ਉਹ ਕੁਛ ਨਹੀਂ ਦੇ ਸਕਦਾ। ਤੇ ਜਿਹੜਾ ਸ਼ਬਦ ਜਾਪ ਤੁਸੀਂ ਰੱਖਿਆ ਹੋਵੇਗਾ, ਉਹ ਫਿਰ ਖਾਲਸਾ ਜੀ ਹਮੇਸ਼ਾ ਮਨ ਵਿੱਚ ਟਿਕਾ ਕੇ ਰੱਖਣਾ। ਗੁਰ ਕਾ ਸ਼ਬਦ ਰਾਖ ਮਨ ਮਾਹੇ, ਨਾਮ ਸਿਮਰ ਚਿੰਤਾ ਸਭ ਜਾਹੇ। ਇਹ ਜਿਹੜਾ ਗੁਰੂ ਕਾ ਸ਼ਬਦ ਹੈ ਖਾਲਸਾ ਜੀ, Waheguru ਸ਼ਬਦ ਹੈ, ਮੂਲ ਮੰਤਰ ਦਾ ਜਾਪ ਹੈ, ਜਪਜੀ ਸਾਹਿਬ ਹੈ ਜਾਂ ਸਾਰੀ ਬਾਣੀ ਹੈ, ਇਹ ਗੁਰੂ ਕਾ ਸ਼ਬਦ ਹੈ ਖਾਲਸਾ ਜੀ, ਇਹਨੂੰ ਮਨ ਵਿੱਚ ਟਿਕਾ ਕੇ ਰੱਖਣਾ, ਮਨ ਵਿੱਚ ਪਰੋ ਕੇ ਰੱਖਣਾ, ਮਨ ਇਸ ਸ਼ਬਦ ਨਾਲ ਲਾ ਕੇ ਰੱਖਣਾ। ਫਿਰ ਮਹਾਰਾਜ ਕਹਿੰਦੇ ਨਾਮ ਸਿਮਰ ਚਿੰਤਾ ਸਭ ਜਾਏ। Waheguru ਜੀ ਦੇ ਨਾਮ ਦਾ ਅਭਿਆਸ ਕਰਨਾ, ਸਿਮਰਦੇ ਰਹਿਣਾ, ਯਾਦ ਕਰਦੇ ਰਹਿਣਾ ਪਰਮੇਸ਼ਰ ਨੂੰ। ਤੇ ਉਹਦੇ ਨਾਲ ਕੀ ਹੋਵੇਗਾ? ਸਾਰੀਆਂ ਚਿੰਤਾਵਾਂ ਜਿਹੜੀਆਂ ਹਨ ਖਾਲਸਾ ਜੀ, ਫਿਕਰਾਂ ਹਨ, ਝੂਰੇ ਹਨ, ਉਹ ਸਾਰੇ ਦੂਰ ਹੋ ਜਾਣਗੇ। ਬਿਨ ਭਗਵੰਤ ਨਾਹੀ ਅਨ ਕੋਏ, ਕਿਉਂਕਿ ਬਿਨਾਂ Waheguru ਜੀ ਤੋਂ ਹੋਰ ਕੋਈ ਕਿਸੇ ਜੀ ਦਾ ਆਸਰਾ ਨਹੀਂ। ਮਾਰੈ ਰਾਖੈ ਏਕੋ ਸੋਏ, ਕਿਉਂਕਿ ਉਹ ਮਾਰਨ ਵਾਲਾ ਵੀ ਹੈ, ਉਹ ਰੱਖਣ ਵਾਲਾ ਵੀ ਹੈ। ਜਦੋਂ ਖਾਲਸਾ ਜੀ ਸਵਾਸਾਂ ਦੀ ਡੋਰ ਅਜੇ ਰਹਿੰਦੀ ਹੈ, ਉਸ ਪਰਮੇਸ਼ਰ ਦੇ ਹੱਥ ਹੈ, ਓਨਾ ਚਿਰ ਕਿਸੇ ਵਿੱਚ ਐਸਾ ਦਮ ਨਹੀਂ ਧਰਤੀ ਦੀ ਸ਼ਕਤੀ ਵਿੱਚ ਕਿ ਤੁਹਾਨੂੰ ਮਾਰ ਸਕੇ। ਤੇ ਜਿਸ ਵੇਲੇ ਖਾਲਸਾ ਜੀ ਪਰਮੇਸ਼ਰ ਦੇ ਹੱਥੋਂ ਤੁਹਾਡੇ ਸਵਾਸਾਂ ਦੀ ਡੋਰ ਹੱਥੋਂ ਨਿਕਲ ਗਈ, ਛੁੱਟ ਗਈ ਮਹਾਰਾਜ ਦੇ ਹੱਥੋਂ, ਫਿਰ ਖਾਲਸਾ ਜੀ ਤੁਹਾਨੂੰ ਕੋਈ ਬਚਾ ਨਹੀਂ ਸਕਦਾ। ਸੋ ਇਸੇ ਕਰਕੇ ਪੂਰਨ ਭਰੋਸਾ ਜਿਹੜਾ ਹੈ ਉਸੇ ਭਗਵਾਨ ਤੇ ਰੱਖਣਾ, ਜਿਹੜਾ ਹਰ ਥਾਂ ਖਾਲਸਾ ਜੀ ਰਚਿਆ ਹੋਇਆ, ਰਮਿਆ ਹੋਇਆ, ਜਿਹੜਾ ਹਰ ਥਾਂ ਮੌਜੂਦ ਹੈ, ਸਰਬ ਵਿਆਪਕ ਹੈ, ਨਾ ਕਿਤੇ ਜਾਂਦਾ ਹੈ, ਨਾ ਕਿਤੇ ਆਉਂਦਾ ਹੈ, ਨਾ ਭਾਈ ਉੱਤੇ ਹੈ ਨਾ ਥੱਲੇ ਹੈ, ਹਰ ਇੱਕ ਕਣ ਕਣ ਵਿੱਚ ਉਹ ਸਮਾਇਆ ਹੋਇਆ ਹੈ। ਕਈਆਂ ਦੀ ਉਮੀਦ ਆਸ ਹੈ ਕਿ ਉਹ ਮੱਕੇ ਰਹਿੰਦਾ ਹੈ, ਪੱਛਮ 'ਚ ਰਹਿੰਦਾ ਹੈ, ਕੋਈ ਕਹਿੰਦਾ ਪੂਰਬ 'ਚ ਰਹਿੰਦਾ ਹੈ, ਕੋਈ ਕਹਿੰਦਾ ਮੂਰਤੀਆਂ 'ਚ ਰਹਿੰਦਾ ਹੈ। ਨਹੀਂ ਭਾਈ, ਉਹ ਸ਼ਬਦਾ ਰੂਪ ਹੈ, ਸਾਰੇ ਥਾਈਂ ਹਾਜ਼ਰ ਨਾਜ਼ਰ ਹੈ ਖਾਲਸਾ ਜੀ। ਸੋ ਮਹਾਰਾਜ ਸੱਚੇ ਪਾਤਸ਼ਾਹ ਐਸੇ ਦੀਨ ਦੁਨੀ ਦੇ ਮਾਲਕ ਨਾਲ ਜੁੜੀਏ। ਉਹੀ ਸਰੂਪ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਜਿਹੜਾ ਕਲਗੀਧਰ ਪਾਤਸ਼ਾਹ ਦਾ ਸੀ, ਜਿਹੜਾ ਗੁਰੂ ਨਾਨਕ ਸਾਹਿਬ ਜੀਆਂ ਦਾ ਸੀ, ਜਿਹੜਾ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀਆਂ ਦਾ ਸੀ। ਸੋ ਇਹ ਸਤਿਗੁਰੂ ਜੀਆਂ ਨੂੰ ਪੂਰੇ ਤੇ ਸਮਰੱਥ ਸਮਝ ਕੇ ਖਾਲਸਾ ਜੀ ਨਮਸਕਾਰ ਕਰਨੀ ਹੈ। ਫਿਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਸੰਸਾਰ ਸਮੁੰਦਰ ਦੀ ਜਿਹੜੀ ਤ੍ਰਿਸ਼ਨਾ ਦੀ ਅੱਗ ਹੈ, ਇਹ ਤੋਂ ਮਹਾਰਾਜ ਪਾਰ ਕਰ ਦੇਣਗੇ। ਗੁਰ ਕੇ ਚਰਨ ਹਿਰਦੈ ਉਰ ਧਾਰ, ਅਗਨ ਸਾਗਰ ਜਪ ਉਤਰੈ ਪਾਰ। ਇਹ ਮਹਾਰਾਜ ਦੇ ਗੁਣ ਗਾ ਕੇ ਖਾਲਸਾ ਜੀ ਹਿਰਦੇ ਵਿੱਚ Waheguru ਜੀ ਦਾ ਪ੍ਰੇਮ ਰੱਖੋ, ਸਤਿਗੁਰ ਦੇ ਚਰਨ ਵਸਾ ਕੇ ਰੱਖੋ। ਮਹਾਰਾਜ ਕਹਿੰਦੇ ਫਿਰ ਤ੍ਰਿਸ਼ਨਾ ਦੀ ਜਿਹੜੀ ਅੱਗ ਹੈ ਸੰਸਾਰ ਸਮੁੰਦਰ ਦੀ, ਇਹ ਤੋਂ Waheguru ਜੀ ਤੁਹਾਨੂੰ ਪਾਰ ਲਾਉਣਗੇ, ਮਿਹਰਾਂ ਵਰਤਾਉਣਗੇ। ਸਗਲ ਤਿਆਗ ਗੁਰ ਸ਼ਰਣੀ ਆਇਆ, ਮਿਟੇ ਅੰਦੇਸੇ ਨਾਨਕ ਸੁਖ ਪਾਇਆ। ਸਾਰੇ ਅੰਦੇਸੇ, ਸਾਰੀਆਂ ਫਿਕਰਾਂ, ਸਾਰੇ ਝੋਰੇ, ਸਾਰੀਆਂ ਟੈਨਸ਼ਨਾਂ, ਸਾਰਾ ਡਿਪਰੈਸ਼ਨ ਖਤਮ ਹੋ ਜਾਵੇਗਾ ਜਦੋਂ ਭਾਈ ਤੁਸੀਂ ਮਨ ਕਰਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸ਼ਰਨ ਆ ਜਾਓਗੇ। ਜਦੋਂ ਮਹਾਰਾਜ ਦੀ ਸ਼ਰਨ ਵਿੱਚ ਆ ਕੇ ਜਾਪ ਜਪਣ ਲੱਗ ਪਓਗੇ, ਬਾਣੀ ਪੜ੍ਹਨ ਲੱਗ ਪਓਗੇ, ਫਿਰ ਖਾਲਸਾ ਜੀ ਇਹ ਸਾਰੀਆਂ ਸਿੱਧੀਆਂ, ਇਹ ਸਾਰੀਆਂ ਰਿੱਧੀਆਂ, ਸਾਰੀਆਂ ਖੇਡਾਂ, ਸਾਰੇ ਖਜ਼ਾਨੇ ਉਸ ਮਨੁੱਖ ਦੀ ਝੋਲੀ ਪੈਂਦੇ ਨੇ, ਕਿਉਂਕਿ ਗੁਰੂ ਸਮਰੱਥਾ ਦਾ ਮਾਲਕ ਹੈ। ਗੁਰੂ ਸਮਰੱਥ ਹੈ, ਸਾਰੇ ਪਦਾਰਥ ਉਸ ਦਾਤੇ ਦੇ ਘਰ ਹੈ, ਉਹ ਤੋਂ ਬਿਨਾਂ ਹੋਰ ਕੋਈ ਖਾਲਸਾ ਜੀ ਦਾਤਾ ਨਹੀਂ। ਸੋ ਮਹਾਰਾਜ ਸੱਚੇ ਪਾਤਸ਼ਾਹ ਨਾਲ ਸਦੇ ਜੁੜੇ ਰਹੀਏ, ਕਿਉਂਕਿ ਉਹ ਦਾਤੇ ਤੋਂ ਬਿਨਾਂ ਹੋਰ ਕੋਈ ਰੱਖਣ ਵਾਲਾ ਨਹੀਂ, ਕੋਈ ਦੇਣ ਵਾਲਾ ਨਹੀਂ।